ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਆ ਗਿਆ ਹੈ ਇੱਕ ਹੋਰ ਆਮ ਆਦਮੀ ਪਾਰਟੀ ਦੀ ਵਿਧਾਇਕਾ ਦੇ ਉੱਤੇ ਵੱਡਾ ਕੇਸ ਦਰਜ। ਜੇਕਰ ਗੱਲ ਕਰੀਏ ਤਾਂ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਜਾਂਦਾ ਹੈ ਹਰੇਕ ਹੀ ਸਟੇਜ ਦੇ ਉੱਤੇ ਕਿ ਸਾਡੇ ਜਿਹੜੇ ਵਿਧਾਇਕ ਨੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨਜ਼ਰ ਆਉਂਦੇ ਨੇ, ਲੇਕਿਨ ਜੇਕਰ ਉਹਨਾਂ ਦੀ ਇਮਾਨਦਾਰੀ ਉੱਤੇ ਵੱਡੀ ਉਂਗਲ ਚੱਕੀ ਜਾਂਦੀ ਹੈ ਤਾਂ ਉਹ ਉਹਨਾਂ ਉਂਗਲਾਂ ਨੂੰ ਤੋੜ ਦਿੱਤਾ ਜਾਂਦਾ ਹੈ। ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡੀ ਵਿਧਾਇਕਾ ਫਸ ਚੁੱਕੀ ਹੈ। ਤੁਹਾਨੂੰ ਦੱਸ ਦਿੰਦੇ ਉਹ ਵਿਧਾਇਕਾ ਕੌਣ ਹੈ, ਲੇਕਿਨ ਉਸ ਤੋਂ ਪਹਿਲਾਂ ਜਿਹੜੀ ਸਿਆਸੀ ਪਾਰਟੀਆਂ ਵੱਲੋਂ ਜਿਹੜੀਆਂ ਦੂਸਰੀਆਂ ਨੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਹਰ ਇੱਕ ਪਾਰਟੀ ਵੱਲੋਂ ਉਹਨਾਂ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਚਲਾਈ ਜਾ ਰਹੀ ਹੈ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਤਲਵੰਡੀ ਸਾਬੋ ਤੋਂ ਪ੍ਰੋਫੈਸਰ ਬਲਵਿੰਦਰ ਕੌਰ ਦੀ, ਜਿਨ੍ਹਾਂ ਉੱਤੇ ਵੱਡੇ ਇਲਜ਼ਾਮ ਲੱਗੇ ਸੀ ਔਰ ਇਲਜ਼ਾਮ ਲਗਾਏ ਸੀ ਦਿਲਾਵਰ ਸਿੰਘ ਨੇ। ਅੱਜ ਤੋਂ ਦੋ ਸਾਲ ਪਹਿਲਾਂ ਵੱਡੇ ਇਲਜ਼ਾਮ ਲਗਾਏ ਗਏ ਸੀ ਕਿ ਜਿਹੜੀ ਹੈ ਇਹ ਗੈਸ, ਪੈਟਰੋਲੀਅਮ ਗੈਸ ਹੈ, ਉਹ ਜਿਹੜੀ ਕੱਢ ਕੇ ਵੇਚੀ ਜਾਂਦੀ ਹੈ ਬਲਵਿੰਦਰ ਕੌਰ ਵੱਲੋਂ ਤੇ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਭਰਾਵਾਂ ਦੇ ਉੱਤੇ ਵੱਡਾ ਕੇਸ ਦਰਜ ਹੋਇਆ ਸੀ। ਲੇਕਿਨ ਉਸ ਮੁੱਦੇ ਦੇ ਉੱਤੇ ਕਾਫੀ ਜ਼ਿਆਦਾ ਬਹਿਸ ਬਸਈਆ ਵੀ ਹੋਇਆ। ਲੇਕਿਨ ਤੁਹਾਨੂੰ ਦੱਸ ਦਿੰਦੇ ਆ ਕਿ ਜਿਹਨੇ ਜੋ ਦਿਲਾਵਰ ਸਿੰਘ ਸੀ, ਪਹਿਲਾਂ ਉਹ ਆਮ ਆਦਮੀ ਪਾਰਟੀ ਦਾ ਆਪਦੇ ਆਪ ਨੂੰ ਦੱਸਦਾ ਨਜ਼ਰ ਆਉਂਦਾ ਸੀ, ਲੇਕਿਨ ਉਸ ਤੋਂ ਬਾਅਦ ਜਿਹੜੇ ਦਿਲਾਵਰ ਸਿੰਘ ਨੇ ਵੱਡੇ ਇਲਜ਼ਾਮ ਲਗਾਏ ਨੇ, ਤੁਹਾਨੂੰ ਪਹਿਲਾਂ ਉਹਨਾਂ ਦੀ ਇੱਕ ਆਡੀਓ ਸੁਣਾ ਦਿੰਦੇ ਆ ਦਿਲਾਵਰ ਸਿੰਘ ਦੀ, ਤੇ ਤੁਸੀਂ ਉਹਨੂੰ ਸੋਸ਼ਲ ਮੀਡੀਆ ਤੇ ਵੀ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜੀ ਵੀਡੀਓ ਨੇ ਉਹ ਵਾਇਰਲ ਵੀ ਹੁੰਦੀ ਸਾਹਮਣੇ ਆਈ ਹੈ। ਪਹਿਲਾਂ ਤੁਹਾਨੂੰ ਉਹਨਾਂ ਦੀ ਵੀਡੀਓ ਸੁਣਾਉਣੇ ਆ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਇਹ ਮੁੱਦੇ ਦੇ ਉੱਤੇ ਜਿਹੜੀ ਇਮਾਨਦਾਰ ਦੱਸਦੀ ਹੈ ਸਰਕਾਰ ਆਪਣੇ ਆਪ ਨੂੰ, ਉਹ ਕਿੰਨੀ ਕੁ ਇਮਾਨਦਾਰੀ ਦਿਖਾਉਂਦੀ ਹੈ। ਇਮਾਨਦਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹਰ ਵਾਰ ਕਿਹਾ ਜਾਂਦਾ ਹੈ ਕਿ ਮੈਂ ਇਮਾਨਦਾਰ ਹਾਂ, ਸਾਡੇ ਜਿਹੜੇ ਵਿਧਾਇਕ ਨੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇ, ਲੇਕਿਨ ਜਿਹੜੇ ਵਿਧਾਇਕ ਇਮਾਨਦਾਰੀ ਨਾਲ ਕੰਮ ਕਰਦੇ ਨੇ ਉਹਨਾਂ ਵਿਧਾਇਕਾਂ ਦੀ ਤਾਂ ਅਸਲ ਵਿੱਚ ਛੁੱਟੀ ਕਰ ਦਿੱਤੀ ਜਾਂਦੀ ਹੈ। ਤਾਂ ਆ ਤੁਹਾਨੂੰ ਸੁਣਾਉਂਦੇ ਆ ਆਡੀਓ।
ਉਹਦਾ ਪਿਓ ਦਰਸ਼ਨ ਸਿੰਘ ਬਈ, ਪਿੰਡ ਜਗਾ, ਦੋਨੇ ਉਹਦੇ ਭਰਾ ਵੀਰੇ, ਤੇ ਅਲਵੇਰ ਸਿੰਘ ਉਹਦਾ ਪਿੰਡ ਰਾਮਾ ਵੀਰੇ, ਜਿਹੜਾ ਬਠਿੰਡਾ ਨਗਰ ਕੌਂਸਲ ਦੀ ਪ੍ਰਧਾਨ ਉਹਦੀ ਮਾਤਾ ਵੀਰੇ, ਤੇ ਜਗਤੌਰ ਸਿੰਘ ਸਾਬਕਾ ਪ੍ਰਧਾਨ ਨਗਰ ਕੌਂਸਲ ਰਾਮਾ, ਪਿਓ ਦਾ ਨਾਮ ਦਰਬਾਰਾ ਸਿੰਘ, ਚੇਤ ਸਿੰਘ ਗੁਰਚੇਤ ਪਿੰਡ ਰਾਮਾ ਵੀਰੇ।
ਰਵੇਲ ਸਿੰਘ, ਇਹ ਸਾਰਾ ਪਰਿਵਾਰ ਬਈ ਇਹਨਾਂ ਦਾ ਮੇਰੀ ਮੌਤ ਦੇ ਜ਼ਿੰਮੇਵਾਰ ਹੈ। ਜੇ ਮੈਨੂੰ ਕੁਝ ਹੋ ਗਿਆ, ਮੇਰੀ ਲੱਤਾਂ ਤੋੜ ਕੇ ਬਈ ਗੁੰਡੇ ਭੇਜ ਕੇ, ਤਿੰਨ ਗੱਡੀਆਂ ਸੀ ਬਈ, ਪੰਦਰਾਂ ਵੀਹ ਬੰਦੇ ਸੀ ਬਈ ਚੰਨਾ ਟੋਲ ਪਲਾਜ਼ੇ ਤੇ। ਮੇਰੇ ਭਰਾ ਨੂੰ ਬੇਨਤੀ ਹੈ ਮੇਰੇ ਲੱਤਾਂ ਵਿੱਚ ਹੈ ਵੀਰੇ?
ਚੰਨੋ ਢਾਬੇ ਤੇ। ਚੰਨੋ ਸ਼ਰਮਾ ਢਾਬੇ ਤੇ।
ਚੰਨੋ ਸ਼ਰਮਾ ਢਾਬੇ ਤੇ ਵੀਰੇ। ਤੇ ਵੀਰੇ ਮੈਨੂੰ ਇਹ ਤੇਰਾ ਪਰਿਵਾਰ ਵੀ ਮਾਰਾਂਗੇ ਤੇ ਮੇਰੇ ਹੱਡ ਵਿੱਚ ਮੇਰੇ ਭਰਾ ਨੂੰ ਮੇਰੀ ਬੇਨਤੀ ਹੈ
ਬਈ ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਈ ਇਹਨਾਂ ਤੇ।
ਜਾਂ ਮੇਰੇ ਮੁੰਸ਼ੀ ਨੇ ਬਈ, ਮੇਰਾ ਮੁੰਸ਼ੀ ਜੀ ਮੈਂ ਗੱਡੀ ਚਲਾਉਣਾ ਵੀਰੇ ਗੈਸ, ਜਾਂ ਮੇਰੀ ਉਹਨੇ ਲੋਕੇਸ਼ਨ ਦਿੱਤੀ ਜਾਂ ਪੁਲਿਸ ਨੇ ਦਿੱਤੀ ਹੈ ਬਈ, ਪੁਲਿਸ ਵੀ ਇਹਨਾਂ ਨਾਲ।
ਹਾਂਜੀ, ਜਿਹੜਾ ਦਿਲਾਵਰ ਸਿੰਘ ਹੈ ਉਹ ਇੱਕ ਗੈਸ ਜਿਹੜੀ ਹੈ ਗੱਡੀ ਚਲਾਉਂਦਾ ਹੈ। ਉਹਨੇ ਜਦੋਂ ਪ੍ਰੋਫੈਸਰ ਬਲਵਿੰਦਰ ਕੌਰ ਉੱਤੇ ਵੱਡਾ ਐਕਸ਼ਨ ਲਿਆ ਤਾਂ ਉਹਨਾਂ ਦਾ ਕਹਿਣਾ ਹੈ ਜਿਹੜੇ ਦਿਲਾਵਰ ਸਿੰਘ ਦਾ ਕਿ ਮੈਨੂੰ ਜਿਹੜਾ ਹੈ ਪਟਿਆਲਾ ਦੇ ਕੋਲ ਚੰਨੋ ਇੱਕ ਟੂਲ ਟੈਕਸ ਪੈਂਦਾ ਹੈ, ਉੱਥੇ ਘੇਰਿਆ ਗਿਆ ਹੈ ਤੇ ਪੁਲਿਸ ਵੀ ਇਹਦੇ ਨਾਲ ਰਲੀ ਹੋਈ ਹੈ। ਤਾਂ ਆਪ ਦੀ ਵਿਧਾਇਕਾ ਜਿਹੜੀ ਹੈ ਉਹਦੇ ਵੱਲੋਂ ਹਜੇ ਤੱਕ ਕੋਈ ਬਿਆਨ ਇਸ ਬਾਰੇ ਨਿਕਲ ਕੇ ਨਹੀਂ ਆ ਰਿਹਾ, ਲੇਕਿਨ ਦਿਲਾਵਰ ਸਿੰਘ ਦੀਆਂ ਲੱਤਾਂ ਤੱਕ ਬੁਰੀ ਹਾਲਤ ਕਰ ਦਿੱਤੀ ਗਈ ਹੈ। ਉਹਨਾਂ ਦਿਲਾਵਰ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਵੀ ਨਾਲ ਰਲੀ ਹੋਈ ਹੈ। ਕਹਿਣ ਦਾ ਮਤਲਬ ਹੈ ਕੁੱਤੀ ਚੋਰ ਦੋਵੇਂ ਰਲੇ ਹੋਏ ਨੇ। ਤਾਂ ਉਹਨਾਂ ਨੇ ਕਿਹਾ ਕਿ ਹੁਣ ਜਿਹੜੇ ਨੇ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਉੱਤੇ ਜਿਹੜਾ ਹੈ ਹਮਲਾ ਕੀਤਾ ਗਿਆ ਹੈ, ਆਪ ਦੀ ਵਿਧਾਇਕਾ ਤੇ ਉਹਦੇ ਪਰਿਵਾਰ ਤੇ ਉਹਦੇ ਭਰਾਵਾਂ ਵੱਲੋਂ ਮੇਰੇ ਉੱਤੇ ਹਮਲਾ ਕਰਾਇਆ ਗਿਆ ਹੈ, ਵੀਹ ਤੋਂ ਪੱਚੀ ਲੋਕਾਂ ਨੇ ਹਮਲਾ ਕੀਤਾ ਹੈ। ਤਾਂ ਹੁਣ ਜਿਹੜੀ ਆਪ ਦੀ ਵਿਧਾਇਕਾ ਹੈ ਪ੍ਰੋਫੈਸਰ ਬਲਵਿੰਦਰ ਕੌਰ, ਉਹ ਕਸੂਤੀ ਫਸ ਚੁੱਕੀ ਹੈ। ਤਾਂ ਉਹਨੂੰ ਇਸ ਬਾਰੇ ਅਜੇ ਤੱਕ ਕੋਈ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ, ਲੇਕਿਨ ਕਾਫੀ ਜਿਹੜੀ ਵੀਡੀਓ ਹੈ ਵੱਖ-ਵੱਖ ਚੈਨਲਾਂ ਤੇ ਵੀ ਵਾਇਰਲ ਹੋ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਦੂਸਰੀਆਂ ਪਾਰਟੀਆਂ ਹੈ ਉਹਨਾਂ ਵੱਲੋਂ ਵੀ ਇਹ ਵੀਡੀਓ ਹਰੇਕ ਪਾਸੇ ਚਲਾਈ ਜਾ ਰਹੀ ਹੈ। ਧੰਨਵਾਦ।